ਆਉਂਦੀ ਹੈ ਤੇ ਮੈਂ ਸਭ ਤੋਂ ਪਹਿਲਾਂ ਸਮੁੱਚੀ ਕਾਂਗਰਸ ਪਾਰਟੀ ਨੂੰ ਨਾਲ ਲੈ ਕੇ ਚੱਲਾਂਗਾ। ਹਲਕੇ ਦੇ ਵਿੱਚ ਜਿਹੜੇ ਮੁੱਦੇ ਤੁਸੀਂ ਗੱਲ ਕਰ ਰਹੇ ਹੋ ਵਿਕਾਸ ਦੇ ਜਾਂ ਕੋਈ ਵੀ, ਹਲਕੇ ਦੇ ਵਿੱਚ ਮੁੱਦੇ ਹੀ ਮੁੱਦੇ ਨੇ, ਕਿਉਂਕਿ 3.5 ਸਾਲਾਂ ਦੇ ਵਿੱਚ ਇਸ ਨਿਕੰਮੀ ਸਰਕਾਰ ਨੇ ਪੰਜਾਬ ਦਾ ਵਿਨਾਸ਼ ਕੀਤਾ। ਨਾ ਕੋਈ ਤਰੱਕੀ, ਨਾ ਡਿਵੈਲਪਮੈਂਟ, ਸਿਰਫ ਤੇ ਸਿਰਫ ਇੱਕ ਇਸ਼ਤਿਹਾਰਬਾਜ਼ੀ ਦੀ ਸਰਕਾਰ ਆ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ, ਨਸ਼ਿਆਂ ਦਾ, ਵਪਾਰੀ ਵਰਗ ਦਾ, ਕਿਸਾਨਾਂ ਨਾਲ ਜਿਹੜਾ ਕਿ ਸਭ ਤੋਂ ਵੱਡਾ ਧੱਕਾ ਹੁਣ ਇਹ ਕਰਨ ਜਾ ਰਹੇ ਆ ਕਿਸਾਨਾਂ ਨਾਲ, ਜਿਹੜਾ ਇਹਨਾਂ ਨੇ ਨਵਾਂ ਇੱਕ ਲਿਆ ਰਹੇ ਆ ਜ਼ਮੀਨਾਂ ਐਕਵਾਇਰ ਕਰਨ ਦਾ, ਜਿਹੜਾ ਕਿ ਅਸੀਂ ਡਟ ਕੇ ਇਹਨਾਂ ਦਾ ਵਿਰੋਧ ਕਰਾਂਗੇ, ਕਿਉਂਕਿ ਜੇ ਕਿਸਾਨ ਕੋਲ ਜ਼ਮੀਨ ਹੀ ਹੈਗੀ ਨਹੀਂ, ਹੈ ਨਹੀਂ, ਤੇ ਉਹਦੇ ਕੋਲ ਕੁਝ ਵੀ ਨਹੀਂ। ਸੋ ਇਸ ਸਰਕਾਰ ਦੇ ਖਿਲਾਫ ਲੜਨ ਲਈ ਸਾਡੇ ਕੋਲ ਇੰਨੇ ਮੁੱਦੇ ਆ ਕਿ ਇਹਨਾਂ ਨੂੰ ਮਾਝੇ ਦੇ ਲੋਕ ਇੱਥੋਂ ਭਜਾ ਖਾਲੀ ਹੱਥੀਂ ਮੋੜਨਗੇ।
ਪ੍ਰਧਾਨ ਜੀ,
ਵਿਧਾਨ ਸਭਾ ਦੇ ਵਿੱਚ ਵੀ ਕੱਲ੍ਹ ਜਿਹੜਾ ਹੈ ਲਗਾਤਾਰ ਵਿਰੋਧ ਕੀਤਾ।
ਵਿਧਾਨ ਸਭਾ ਦਾ ਸੈਸ਼ਨ ਜਿਹੜਾ ਕਿ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਦਾ ਪੈਸਾ ਖਰਾਬ ਕੀਤਾ ਗਿਆ, ਵਿਰੋਧੀ ਧਿਰ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਮਾਣਯੋਗ ਸਪੀਕਰ ਸਾਹਿਬ ਨੇ ਇੰਨਾ ਪੱਖਪਾਤ ਕੀਤਾ ਕਿ ਵਿਰੋਧੀ, ਜਦੋਂ ਕਿ ਲੋਕ ਚਾਹੁੰਦੇ ਨੇ ਕਿ ਸਰਕਾਰ ਨੂੰ ਸਵਾਲ ਜਵਾਬ ਕੀਤੇ ਜਾਣ, ਪਰ ਉੱਥੇ ਸਿਰਫ ਤੇ ਸਿਰਫ ਸਰਕਾਰ ਦੇ ਨੁਮਾਇੰਦਿਆਂ ਨੂੰ ਟਾਈਮ ਦਿੱਤਾ ਜਾਂਦਾ ਰਿਹਾ ਬੋਲਣ ਲਈ ਅਤੇ ਸਾਡੀ ਜਿਹੜੀ ਕਾਂਗਰਸ ਪਾਰਟੀ ਦੇ ਸੀਐਲਪੀ ਨੇਤਾ ਨੇ ਬਾਜਵਾ ਸਾਹਿਬ ਨੇ ਇਸ ਦਾ ਵਿਰੋਧ ਕੀਤਾ ਤਾਂ ਇਹਨਾਂ ਨੇ ਸਦਨ ਨੂੰ ਵਾਕਆਊਟ ਕਰ ਦਿੱਤਾ।
ਬਹੁਤ ਬਹੁਤ ਧੰਨਵਾਦ।
ਕਾਂਗਰਸ ਕਮੇਟੀ ਸ਼ਹਿਰੀ ਦੇ ਤਰਨਤਾਰਨ ਬਲਾਕ ਦਾ ਹੀ ਸੀ, ਨਾ ਕਿ ਪੂਰੇ ਹਲਕੇ ਦਾ ਨਹੀਂ ਸੀ। ਪ੍ਰਧਾਨ ਜੀ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਸੀਐਲਪੀ ਨੇਤਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਸਾਡੇ ਹਲਕੇ ਦੇ ਜਿਹੜੇ ਕੋਆਰਡੀਨੇਟਰ ਨਿਯੁਕਤ ਹੋਏ ਨੇ ਸਰਦਾਰ ਯੁੱਧਵੀਰ ਸਿੰਘ ਸਰਨੀ, ਉਹਨਾਂ ਦੀ ਪ੍ਰਧਾਨਗੀ ਹੇਠ ਨਾਲ ਇਹ ਮੀਟਿੰਗ ਅੱਜ ਰੱਖੀ ਗਈ ਸੀ ਬਲਾਕ ਲੈਵਲ, ਜਿਹੜੀ ਕਿ ਤੁਸੀਂ ਵੇਖਿਆ ਹੀ ਆ ਕਿ ਲੋਕਾਂ 'ਚ ਅਤੇ ਪਾਰਟੀ ਵਰਕਰਾਂ 'ਚ ਇੰਨਾ ਉਤਸ਼ਾਹ ਹੈ ਕਿ ਸਿਰਫ ਇੱਕ ਬਲਾਕ ਦੀ ਮੀਟਿੰਗ ਦੇ ਵਿੱਚ ਸਿਰਫ ਬਹੁਤ ਸ਼ਾਰਟ ਨੋਟਿਸ ਤੇ ਮੈਸੇਜ ਲੱਗੇ ਅਤੇ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਪਿੰਡ 'ਚੋਂ ਜਾਂ ਕਿਸੇ ਵੀ ਵਾਰਡ 'ਚੋਂ ਸ਼ਹਿਰ ਦੇ ਕੋਈ ਵਰਕਰ ਜਿਹੜਾ ਕਾਂਗਰਸ ਦਾ ਨਹੀਂ ਪਹੁੰਚਿਆ। ਸੋ ਕਾਂਗਰਸ ਪਾਰਟੀ ਨੇ ਮਨ ਬਣਾ ਲਿਆ ਇੱਥੋਂ ਦੇ ਵਰਕਰਾਂ ਨੇ ਕਿ ਡਟ ਕੇ ਆਮ ਆਦਮੀ ਪਾਰਟੀ ਦਾ ਵਿਰੋਧ ਕਰਨਗੇ ਅਤੇ ਵਿਧਾਨ ਸਭਾ ਦੀ ਜਿਹੜੀ ਬਾਈ ਇਲੈਕਸ਼ਨ ਆ ਰਹੀ ਹੈ ਤਰਨਤਾਰਨ ਸਾਹਿਬ ਦੀ, ਇੱਥੋਂ ਜਿਤਾ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਭੇਜਣਗੇ।
ਇੱਕ ਬਹੁਤ ਵਧੀਆ ਗੱਲ ਵੇਖਣ ਨੂੰ ਮਿਲੀ ਹੈ ਜੀ।
ਜਿਹੜੀ ਹੈ ਕਿਹਦੇ ਕਰਾਈ ਗਈ ਹੈ?
ਭਾਈ, ਉਤਸ਼ਾਹ ਤੁਸੀਂ ਸਾਹਮਣੇ ਵੇਖਿਆ, ਹੁੰਮ ਹੁਮਾ ਇਕੱਠ ਹੀ ਆਪਣਾ ਕਾਂਗਰਸ ਸਾਰੀ ਇੱਕ ਮੁੱਠ ਆ। ਅੱਜ ਲੱਕੀ ਜੀ ਨੂੰ ਪ੍ਰਧਾਨ ਨਿਯੁਕਤ ਕੀਤਾ ਵਾ ਬਲਾਕ ਤਰਨਤਾਰਨ ਦਾ। ਕਾਂਗਰਸ ਹਮੇਸ਼ਾ ਚੜ੍ਹਦੀ ਕਲਾ 'ਚ ਰਹੀ ਹੈ ਤੇ ਚੜ੍ਹਦੀ ਕਲਾ 'ਚ ਰਹੂਗੀ ਜੀ।
ਵਿਧਾਨ ਸਭਾ ਦੇ ਵਿੱਚ ਜਿਵੇਂ ਰਾਜਵੀਰ ਹੋਣਾਂ ਦੀ ਜਿਵੇਂ ਬਾਤ ਚੱਲ ਰਹੀ ਆ, ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਸੀਟ ਖਾਲੀ ਹੋਣ ਤੋਂ ਬਾਅਦ?
ਨਹੀਂ ਭਾਈ, ਆ ਹਾਈ ਕਮਾਂਡ ਦੀ ਮਰਜ਼ੀ, ਹਾਈ ਕਮਾਂਡ ਜਿਹਨੂੰ ਹੁਕਮ ਦਊਗੀ, ਸਾਰੇ ਇੱਕ ਮੁੱਠ ਰਹਿਣਗੇ, ਸਾਰੇ ਇਕੱਠੇ ਰਹਿਣਗੇ ਜੀ। ਹਲੇ ਜੋ ਹਾਈ ਕਮਾਂਡ ਦੀ ਮਰਜ਼ੀ ਉਹੀ ਹੋਊਗਾ ਜੀ।
ਤਰ੍ਹਾਂ ਤੁਹਾਨੂੰ ਪਤਾ ਹੈ ਕਿ ਤਰਨਤਾਰਨ ਸ਼ਹਿਰੀ ਕਾਂਗਰਸ ਦਾ ਪ੍ਰਧਾਨ ਹਾਈ ਕਮਾਂਡ ਵੱਲੋਂ ਨਿਯੁਕਤ ਕੀਤਾ ਗਿਆ ਸਰਦਾਰ ਲਖਵਿੰਦਰ ਸਿੰਘ ਲੱਕੀ ਪਾਗਲ ਜੀ ਨੂੰ। ਤੇ ਉਹਨਾਂ ਦੀ ਨਿਯੁਕਤੀ ਤੋਂ ਬਾਅਦ ਅੱਜ ਉਹਨਾਂ ਨੇ ਪਾਰਟੀ ਹਾਈ ਕਮਾਂਡ ਵੱਲੋਂ ਆਦੇਸ਼ ਹੈ ਕਿ ਹਰ ਇੱਕ ਬਲਾਕ 'ਚ ਮੀਟਿੰਗ ਹੋਵੇ। ਇਸ ਤੋਂ ਪਹਿਲਾਂ ਅਸੀਂ ਬਲਾਕ ਗੰਡੀਵਿੰਡ ਦੀ ਮੀਟਿੰਗ ਕੀਤੀ ਸੀ, ਜੋ ਮੈਂ ਖੁਦ ਬਲਾਕ ਪ੍ਰਧਾਨ ਵਜੋਂ ਕਰਵਾਈ।
ਅੱਜ ਲੱਕੀ ਜੀ ਵੱਲੋਂ ਸ਼ਹਿਰੀ ਬਲਾਕ ਦੀ ਮੀਟਿੰਗ ਕੀਤੀ ਗਈ ਹੈ, ਜਿਹੜਾ ਬੜਾ ਚੰਗਾ ਉਪਰਾਲਾ ਹੈ ਕਿ ਅੱਜ ਕਾਂਗਰਸ ਪਾਰਟੀ ਨੇ ਇੱਕ ਏਕਤਾ ਦਾ ਸਬੂਤ ਦਿੱਤਾ ਹੈ। ਸਮੁੱਚੇ ਸਾਡੇ ਪ੍ਰਮੁੱਖ ਆਗੂ ਅੱਜ ਇੱਥੇ ਇਕੱਠੇ ਹੋਏ ਨੇ ਤੇ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ ਕਿ ਕਾਂਗਰਸ ਇਕਜੁੱਟ ਹੋ ਕੇ ਜ਼ਿਮਨੀ ਚੋਣ ਲੜੇਗੀ, ਕਿਉਂਕਿ ਪਾਰਟੀ ਨੇ ਕਿਹਾ ਹੈ ਪੋਲ ਖੋਲੋ ਮੁਹਿੰਮ ਸ਼ੁਰੂ ਕਰੋ। ਕਿਹਦੀ ਪੋਲ ਖੋਲੋ? ਇਸ ਝਾੜੂ ਵਾਲਿਆਂ ਦੀ, ਕਿਉਂਕਿ ਵਾਅਦੇ ਜਿਹੜੇ ਕਰਕੇ ਆਏ ਸਨ, ਕਹਿੰਦੇ ਸਨ ਆਮਦਨ ਜਿਹੜੀ ਹੈ ਕਿਸਾਨਾਂ ਦੀ ਦੁੱਗਣੀ ਕਰਾਂਗੇ, ਕਰਜ਼ਾ ਮਾਫ ਕਰਾਂਗੇ, ਕਿਸਾਨ ਰੋਲੇ, ਕਰਜ਼ਾ ਮੁਕਤ ਪੰਜਾਬ ਕਰਾਂਗੇ, ਨਹੀਂ ਹੋਇਆ। ਰੇਤਾ ਸਸਤੀ ਕਰਾਂਗੇ, ਨਹੀਂ ਹੋਇਆ। ਨਸ਼ਾ ਮੁਕਤ ਪੰਜਾਬ ਕਰਾਂਗੇ, ਨਹੀਂ ਹੋਇਆ। ਅੱਜ ਦਰਿਆ ਵਗ ਰਿਹਾ ਹੈ ਨਸ਼ੇ ਦਾ, ਉਸ ਦੇ ਖਿਲਾਫ ਲੋਕਾਂ ਨੂੰ ਸੁਚੇਤ ਕੀਤਾ ਹੈ, ਕਿਉਂਕਿ ਹੁਣ ਥੋੜੇ ਦਿਨਾਂ ਨੂੰ ਤੁਸੀਂ ਇਸੇ ਤਰਨਤਾਰਨ ਚ ਵੇਖੋਗੇ ਦਿੱਲੀ ਦੇ ਧਾੜਵੀ ਆਉਣਗੇ ਤੇ ਉਹ ਦਿੱਲੀ ਦੇ ਧਾੜਵੀ ਆ ਕੇ ਹਾਰੇ ਹੋਏ ਨਕਾਰੇ ਹੋਏ ਲੀਡਰ ਇੱਥੇ ਲੋਕਾਂ ਨੂੰ ਲਾਲਚ ਦੇਣਗੇ, ਧੱਕੇਸ਼ਾਹੀ ਕਰਨਗੇ ਵੋਟ ਮੰਗਣ ਲਈ। ਉਸ ਤੋਂ ਪਹਿਲਾਂ ਹੀ ਅਸੀਂ ਕਾਂਗਰਸ ਦੇ ਵਰਕਰਾਂ ਨੂੰ ਸੁਚੇਤ ਕੀਤਾ ਹੈ ਕਿ ਇਕੱਠੇ ਹੋ ਕੇ ਇਹਨਾਂ ਖਿਲਾਫ ਲੜਾਈ ਲੜੀ ਜਾਵੇ ਤੇ ਕਿਸੇ ਨਾ ਤੇ ਡਰ ਤੋਂ ਨਾ ਲਾਲਚ ਤੋਂ ਇਹਨਾਂ ਅੱਗੇ ਦੱਬਣ ਦੀ ਬਿਲਕੁਲ ਵੀ ਕਿਸੇ ਕੀਮਤ ਤੇ ਜ਼ਰੂਰਤ ਨਹੀਂ।
ਕੱਲ੍ਹ ਵੀ ਵਿਧਾਨ ਸਭਾ ਸੈਸ਼ਨ ਹੋਇਆ, ਕਾਫੀ ਗਹਿਮਾ ਗਹਿਮੀ ਦੇਖਣ ਨੂੰ ਮਿਲੀ ਹੈ। ਲਗਾਤਾਰ ਆਮ ਆਦਮੀ ਤੇ ਦੋਸ਼ ਲਾਇਆ ਗਿਆ ਕਿ ਇਹ ਕਾਂਗਰਸ ਦੀ ਦੇਣ ਹੈ ਜਿਹੜਾ ਅੱਜ ਪੰਜਾਬ ਦਾ ਪਾਣੀ ਘਟਦਾ ਜਾ ਰਿਹਾ। ਇਹਨਾਂ ਨੇ ਸੌਦੇ ਗਲਤ ਕੀਤੇ ਕਿ ਇਹਨਾਂ ਨੇ ਜਿਹੜੀ ਹਿਮਾਚਲ ਦਾ ਕਦੀ ਵਿਰੋਧ ਨਹੀਂ ਕੀਤਾ ਪਾਣੀ ਲੈਣ ਲੱਗੇ। ਹਰੇਕ ਮੁੱਦੇ ਦੇ ਉੱਪਰ ਕਾਂਗਰਸ ਨੂੰ ਘੇਰਿਆ ਜਾ ਰਿਹਾ ਕਿ 70 ਸਾਲ ਦੇ ਵਿੱਚ ਜੋ ਪੰਜਾਬ ਥੱਲੇ ਆਇਆ, ਕਹਿੰਦੇ ਇਹਨਾਂ ਦੀ ਦੇਣ ਹੈ।
ਬੜਾ ਚੰਗਾ ਸਵਾਲ ਹੈ ਤੁਹਾਡਾ ਕਰਜ਼ੇ ਵਾਲਾ। ਮੈਂ ਦੱਸ ਦਵਾਂ, ਆਜ਼ਾਦੀ ਤੋਂ ਲੈ ਕੇ 2022 ਤੱਕ ਪੰਜਾਬ ਸਿਰ ਕਰਜ਼ਾ ਕਿੰਨਾ ਸੀ? 2,82,000 ਕਰੋੜ। ਤੇ ਅੱਜ 3 ਸਾਲ ਹੋਏ ਨੇ ਤੇ ਪੰਜਾਬ ਸਿਰ ਕਰਜ਼ਾ ਹੈ 4 ਲੱਖ ਕਰੋੜ। 75 ਸਾਲਾਂ 'ਚ ਤਾਂ ਚੜਿਆ 2,82,000 ਤੇ 3 ਸਾਲ 'ਚ ਹੀ ਇਹਨਾਂ 1.25 ਲੱਖ ਚੜਾ ਦਿੱਤਾ ਹੈ। ਤੇ ਅਗਲੀ ਗੱਲ ਇਹਨਾਂ ਨੂੰ ਮੈਂ ਪੁੱਛਾਂ, ਇਹ ਕਰਜ਼ੇ ਦੀ ਗੱਲ ਕਰਦੇ ਨੇ, ਕਰਜ਼ਾ ਕਿਉਂ ਹੁਣ ਵਧ ਰਿਹਾ ਹੈ? ਆ ਪਰਸੋਂ ਸੈਸ਼ਨ ਸੀ ਜਿਹੜਾ ਬੁਲਾਇਆ, ਹੈਰਾਨਗੀ ਦੀ ਗੱਲ ਹੈ, ਇੱਕ ਦਿਨ ਦਾ ਖਰਚਾ ਆਉਂਦਾ ਹੈ ਕਰੋੜ ਸਵਾ ਕਰੋੜ। 11 ਮਿੰਟ ਸੈਸ਼ਨ ਚਲਾਇਆ, ਪ੍ਰਤੀ ਮਿੰਟ 9 ਲੱਖ ਰੁਪਈਆ ਪੰਜਾਬ ਦੇ ਲੋਕਾਂ ਤੇ ਜੇਬ ਤੇ ਖਰਚਾ ਪਿਆ ਹੈ। ਤੇ ਜਿਹੜੇ 117 ਵਿਧਾਇਕ ਸਪੈਸ਼ਲ ਗੱਡੀਆਂ ਲੈ ਕੇ, ਗਾਰਦ ਲੈ ਕੇ ਸਰਕਾਰੀ ਖਰਚੇ ਤੇ ਸੈਸ਼ਨ ਅਟੈਂਡ ਕਰਨ ਗਏ ਸਨ, ਤੇ ਵਿਰੋਧੀ ਧਿਰ ਦੇ ਨੇਤਾ ਨੇ ਉੱਥੇ ਗੱਲ ਕਹੀ ਕਿ ਭਾਈ ਅਗਰ ਸੈਸ਼ਨ ਸੱਦ ਹੀ ਲਿਆ ਹੈ, ਲਾਅ ਐਂਡ ਆਰਡਰ ਤੇ ਚਰਚਾ ਕਰ ਲਓ, ਪਾਣੀ ਦੇ ਮੁੱਦੇ ਤੇ ਚਰਚਾ ਕਰ ਲਓ, ਲੈਂਡ ਪੂਲਿੰਗ ਦੇ ਮੁੱਦੇ ਤੇ ਚਰਚਾ ਕਰ ਲਓ। ਪਰ ਸਰਕਾਰ ਭੱਜ ਗਈ, ਲੋਕਾਂ ਦੇ ਪੈਸੇ ਦੀ ਬਰਬਾਦੀ ਕੀਤੀ। ਤੇ ਉਹ ਇੱਕ ਕਹਾਵਤ ਹੈ, ਬੇਸ਼ਰਮਾਂ ਦੀ ਡੁੱਲ ਗਈ ਦਾਲ ਤੇ ਉਹ ਕਹਿੰਦੇ ਅਸੀਂ ਡੋਲ ਡੋਲ ਖਾਂਦੇ ਆ। ਉਹ ਮੈਨੂੰ ਲੱਗਦਾ ਹਰਪਾਲ ਚੀਮਾ ਜੀ ਤੇ ਬੜੀ ਬਖੂਬੀ ਢੁਕਦੀ ਹੈ, ਕਿਉਂਕਿ ਥੋੜੇ ਦਿਨ ਪਹਿਲਾਂ 8500 ਕਰੋੜ ਦਾ ਕਰਜ਼ਾ ਲੈ ਕੇ ਤੇ ਵਾਹ ਵਾਹੀ ਖੱਟਣ ਦਾ, ਪੰਜਾਬੀਆਂ ਨੂੰ ਵਧਾਈ ਦੇਣ ਦਾ ਹੈ। ਉਹ ਪਾਰਟੀ ਜਿਹੜੀ ਕਹਿੰਦੀ ਸੀ ਕਰਜ਼ਾ ਨਹੀਂ ਲਵਾਂਗੇ, 30,000 ਰੇਤਾ ਚੋਂ ਕੱਢਾਂਗੇ, ਅੱਜ ਜਨਾਬ 400 ਕਰੋੜ ਤੋਂ ਵੱਧ ਰੇਤਾ ਚੋਂ ਨਹੀਂ ਆਇਆ, 1000 ਕਰੋੜ ਨਹੀਂ ਹੋਇਆ। 40 ਮਹੀਨੇ ਬੀਤ ਗਏ, 4 ਮਹੀਨਿਆਂ 'ਚ ਨਸ਼ਾ ਮੁਕਤ ਪੰਜਾਬ ਦੀ ਗੱਲ ਕੀਤੀ ਸੀ, 4 ਦੀ ਜਗ੍ਹਾ 40 ਹੋ ਗਏ, ਬੀਬੀਆਂ ਦਾ ਵੀ 40,000 ਜਮ੍ਹਾਂ ਹੋਇਆ ਹੈ। ਪੰਜਾਬ ਦੇ ਲੋਕ ਇਹਨਾਂ ਦੇ ਵਿਰੋਧ 'ਚ ਨੇ। ਤੇ ਇਸ ਵਾਰ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਅਗਰ ਮੁਗਲਾਂ ਦਾ ਦੌਰ ਸੀ ਤੇ ਲੜਾਈ ਉੱਠੀ ਸੀ ਮੁਗਲਾਂ ਵਿਰੁੱਧ, ਸ਼ਾਮ ਸਿੰਘ ਅਟਾਰੀ ਹੋਣਾਂ ਚਲਾਈ ਸੀ ਮਾਝੇ ਤੋਂ। ਅਗਰ ਗੋਰਿਆਂ ਦੀ ਸਰਕਾਰ ਆਈ, ਉਹਨਾਂ ਵਿਰੁੱਧ ਸ਼ੁਰੂਆਤ ਕੀਤੀ ਸੀ ਮਾਝੇ ਤੋਂ ਸੋਹਣ ਸਿੰਘ ਭਕਨਾ ਹੋਣਾਂ ਨੇ। ਅਗਰ ਅੱਜ ਝਾੜੂ ਵਾਲਿਆਂ ਵਿਰੁੱਧ ਲੜਾਈ ਹੋਏਗੀ ਤਾਂ ਉਹ ਵੀ ਮਾਝੇ ਤੋਂ, ਤਰਨਤਾਰਨ ਜ਼ਿਮਨੀ ਚੋਣ ਤੋਂ ਸ਼ੁਰੂਆਤ ਹੋਏਗੀ, ਇਹਨਾਂ ਦੀ ਪਤਨ ਦੀ ਸ਼ੁਰੂਆਤ ਤੇ ਕਾਂਗਰਸ ਦੀ ਚੜ੍ਹਦੀ ਕਲਾ ਦੀ ਸ਼ੁਰੂਆਤ।
ਚਾਹੋਗੇ ਸਾਰੇ ਟਿਕਟ ਦੇ ਚਾਹਵਾਨ ਵੀ ਪਹੁੰਚੇ ਇੱਕੋ ਮੰਚ ਤੇ?
ਨਹੀਂ, ਸਾਰੇ ਚਾਹਵਾਨ ਬੇਸ਼ੱਕ ਹੋਣ, ਲੇਕਿਨ ਸਾਰਿਆਂ ਨੂੰ ਮੈਂ ਇਕੱਠਿਆਂ ਕਰ ਦਿੱਤਾ ਤਰਨ ਤਾਰਨ ਦੇ ਵਿੱਚ।
ਜੀ ਜੀ
ਮੈਂ ਜਦੋਂ ਦਾ ਮੈਨੂੰ ਹਾਈ ਕਮਾਂਡ ਵੱਲੋਂ ਹੁਕਮ ਹੋਇਆ, ਉਦੋਂ ਤਾਂ ਮੈਂ ਤਕਰੀਬਨ ਸਾਰੇ ਸ਼ਹਿਰ ਦੇ ਵਿੱਚ, ਹਰ ਵਾਰਡ ਦੇ ਵਿੱਚ ਜਿੰਨੇ ਵੀ ਆਪਣੇ ਪੁਰਾਣੇ ਵਰਕਰ ਸੀਗੇ, ਕਿਸੇ ਗੱਲੋਂ ਰੁੱਸੇ ਹੋਏ ਸੀ, ਸਾਰਿਆਂ ਨੂੰ ਇੱਕ ਸਟੇਜ ਉੱਤੇ, ਅੱਜ ਤੁਸੀਂ ਦੇਖ ਲਿਆ, ਸਭ ਨੂੰ ਮੈਂ ਇੱਕ ਸਟੇਜ ਤੇ ਲਿਆਂਦਾ। ਜਿਹੜੇ ਵੀ ਟਿਕਟ ਦੇ ਚਾਹਵਾਨ ਸੀਗੇ, ਸਾਰਿਆਂ ਨੂੰ ਮੈਂ ਇੱਕ ਸਟੇਜ ਤੇ ਲਿਆ ਕੇ ਇਸ ਗੱਲ ਲਈ ਤੁਹਾਡੇ ਸਾਹਮਣੇ ਉਹਨਾਂ ਨੇ ਰਾਜੀਨਾਮਾ ਕਰ ਲਿਆ ਵੀ ਜਿਹਨੂੰ ਵੀ ਇੱਕ ਨੂੰ ਟਿਕਟ ਮਿਲੇਗੀ, ਅਸੀਂ ਸਾਰੇ ਉਹਦੇ ਨਾਲ।
ਲੱਕੀ ਜੀ, ਹਰਮਿੰਦਰ ਸਿੰਘ ਗਿੱਲ ਦੀ ਜਿਹੜੀ ਗੈਰ ਹਾਜ਼ਰੀ ਆ, ਉਹ ਕਿਤੇ ਨਾ ਕਿਤੇ ਸ਼ੰਕਾ 'ਚ ਆਉਂਦੀ ਆ, ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਮੇਰਾ ਤੁਸੀਂ ਫੋਨ ਚੈੱਕ ਕਰ ਸਕਦੇ ਜੇ, ਮੇਰਾ ਖਿਆਲ ਵਿੱਚ ਉਹਨਾਂ ਦੋ ਤਿੰਨ ਵਾਰੀ ਮੈਨੂੰ ਫੋਨ ਆਇਆ, ਉਹਨਾਂ ਰਾਤੀ ਮੇਰੇ ਨਾਲ ਗੱਲ ਕੀਤੀ, ਸਵੇਰੇ ਵੀ, ਅੱਜ ਤੁਸੀਂ ਦੇਖ ਸਕਦੇ 12:30 ਵਜੇ ਵੀ ਉਹਨਾਂ ਦਾ ਮੈਨੂੰ ਫੋਨ ਆਇਆ ਵੀ ਅਰਜੈਂਟਲੀ ਕੰਮ ਨਾ ਨਾ ਹੁੰਦਾ ਤਾਂ ਪ੍ਰਧਾਨ ਜੀ ਮੈਂ ਜ਼ਰੂਰ ਆਉਣਾ, ਕਿਉਂਕਿ ਮੇਰਾ ਆਪਣਾ ਪ੍ਰੋਗਰਾਮ ਹੈ, ਕਿਸੇ ਦਾ ਪ੍ਰੋਗਰਾਮ, ਉਹਨਾਂ ਦੇ ਕਹਿਣ ਦੇ ਮੁਤਾਬਕ ਪ੍ਰੋਗਰਾਮ ਬਣਿਆ ਸੀਗਾ। ਜੇ ਉਹਨਾਂ ਨੂੰ ਘਰੇਲੂ ਇਹੋ ਜਿਹੀ ਅਸਰ ਨਾ ਪੈਂਦੀ ਤਾਂ ਉਹ ਜ਼ਰੂਰ ਪਹੁੰਚਦੇ।
ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜੇ ਹੋ, ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਇਸ ਵਾਰੀ ਜਿਮਨੀ ਚੋਣਾਂ ਵਿੱਚ ਕਿਸ ਤਰੀਕੇ ਦਾ ਪ੍ਰਦਰਸ਼ਨ ਰਹੇਗਾ, ਕਿਉਂਕਿ ਲੰਬੇ ਸਮੇਂ ਬਾਅਦ ਜ਼ਿੰਮੇਵਾਰੀ ਪਾਰਟੀ ਨੇ ਫੇਰ ਤੁਹਾਨੂੰ ਦਿੱਤੀ ਹੈ, ਵਿਸ਼ਵਾਸ ਜਤਾਇਆ ਹੈ?
ਨਹੀਂ, ਦੇਖੋ, ਪਾਰਟੀ ਨਾਲ ਮੈਂ ਸ਼ੁਰੂ ਤੋਂ ਹੀ ਜੁੜਿਆ ਹਾਂ। ਜਿੰਨੀ ਹੁਣ ਮੈਂ ਕਰਦਾ ਪਿਆ, ਇੰਨੀ ਮਿਹਨਤ ਉਦੋਂ ਵੀ ਕਰਦਾ ਸੀ ਜਦੋਂ ਇਲੈਕਸ਼ਨ ਆਉਂਦੀ ਸੀਗੀ। ਹੁਣ ਥੋੜ੍ਹਾ ਜਿਹਾ ਉਹਨਾਂ ਨੇ ਜ਼ਿਆਦਾ ਬੋਝ ਪਾ ਦਿੱਤਾ ਵੀ ਜ਼ਿਆਦਾ ਕਰ ਦਿੱਤਾ ਕੰਮ। ਕੋਈ ਗੱਲ ਨਹੀਂ, ਮੈਂ ਪੂਰੀ ਤਨਦੇਹੀ ਨਾਲ ਕਰਾਂਗਾ, ਸਭ ਨੂੰ ਇਕੱਠੇ, ਸਭ ਮੇਰੇ ਨਾਲ ਰਲ ਕੇ ਚੱਲਦੇ।
ਵਰਕਰਾਂ ਨੂੰ ਕੀ ਅਪੀਲ ਹੈ?
ਵਰਕਰ ਮੇਰੇ ਨਾਲ ਹੈ ਜੀ, ਸਭ ਮੇਰੇ ਭੈਣ ਭਰਾ ਵਾ। ਹਰ ਇੱਕ ਵਕਤ ਉਹ ਮੇਰੇ ਨਾਲ, ਇਹ ਨਹੀਂ ਗੱਲ ਵੀ ਮੈਂ ਪ੍ਰਧਾਨ ਬਣਿਆ ਤੇ ਉਹ ਮੇਰੇ ਨਾਲ ਖੜ੍ਹੇ ਆ। ਮੈਂ ਜਦੋਂ ਪ੍ਰਧਾਨ ਨਹੀਂ ਸੀ ਤਦ ਵੀ ਉਹ ਮੇਰੇ ਨਾਲ ਹੀ ਰਲਦੇ।
ਬਹੁਤ।